ਉਹ ਕਹਿੰਦੇ ਆ ਕਿ ਮੈਂ ਕਾਂਗਰਸ ਜੋੜ ਰੈਲੀ ਰੱਖਦਾ, ਨਹੀਂ, ਉਹਨਾਂ ਨੇ ਕਾਂਗਰਸ ਤੋੜ ਰੈਲੀ ਰੱਖੀ ਹੋਈ ਹੈ ਇਹ।
ਇੱਥੋਂ ਤਾਂ ਇਹ ਹੈ, ਸਾਨੂੰ ਤਾਂ ਇਹ ਲੱਗਣ ਲੱਗਿਆ ਵੀ ਸਿੱਧੂ ਸਾਹਿਬ ਨੂੰ ਵੀ ਆਮ ਆਦਮੀ ਪਾਰਟੀ ਦੀ ਰੈਲੀ ਹੈ ਕਿ ਵੀ ਕਾਂਗਰਸ ਦੀ ਰੈਲੀ ਹੈ, ਸਾਨੂੰ ਦੱਸਣ ਤਾਂ ਸਹੀ।
ਸੋ ਅਸੀਂ ਇਸ ਰੈਲੀ ਨੂੰ ਕਾਮਯਾਬ ਕਰਨ ਵਾਸਤੇ ਹਰ ਵਰਕਰ ਲੱਗਿਆ ਹੋਇਆ ਇਸ ਨਗਰ ਦਾ, ਇਸ ਹਲਕੇ ਦਾ, ਇਸ ਜ਼ਿਲ੍ਹੇ ਦਾ।
ਨਵਜੋਤ ਸਿੱਧੂ ਨੇ ਕਾਂਗਰਸ ਜੋੜ ਨਹੀਂ, ਕਾਂਗਰਸ ਤੋੜ ਰੈਲੀ ਰੱਖੀ ਹੈ। ਕਰਤਾਰਪੁਰ ਲਾਂਘਾ ਖੁੱਲੇ ਨੂੰ ਪੰਜ ਸਾਲ ਹੋ ਗਏ ਨੇ, ਕੀ ਨਵਜੋਤ ਸਿੱਧੂ ਨੂੰ ਪੰਜ ਸਾਲ ਬਾਅਦ ਧੰਨਵਾਦ ਰੈਲੀ ਯਾਦ ਆਈ ਹੈ? ਜੀ ਹਾਂ, ਇਹ ਇਲਜ਼ਾਮ ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਤੇ ਲੱਗੇ ਨੇ ਤੇ ਇਹ ਇਲਜ਼ਾਮ ਖੁਦ ਕਾਂਗਰਸੀਆਂ ਨੇ ਲਗਾਏ ਨੇ। ਨਵਜੋਤ ਸਿੰਘ ਸਿੱਧੂ ਐਤਵਾਰ ਸੱਤ ਜਨਵਰੀ ਯਾਨੀ ਕਿ ਅੱਜ ਬਠਿੰਡਾ ਦੇ ਕੋਟ ਸਮੀਰ 'ਚ ਰੈਲੀ ਕਰਨ ਜਾ ਰਹੇ ਨੇ, ਪਰ ਬਠਿੰਡਾ ਦਿਹਾਤੀ ਕਾਂਗਰਸ ਦੇ ਇੱਕ ਧੜੇ ਨੇ ਸਿੱਧੂ ਦੀ ਰੈਲੀ ਦਾ ਵਿਰੋਧ ਕੀਤਾ ਹੈ। ਬਠਿੰਡਾ ਦਿਹਾਤੀ ਤੋਂ ਕਾਂਗਰਸ ਦੇ ਸੀਨੀਅਰ ਜ਼ਿਲ੍ਹਾ ਮੀਤ ਪ੍ਰਧਾਨ ਕਿਰਨਦੀਪ ਕੌਰ ਨੇ ਸਿੱਧੂ ਤੇ ਕਾਂਗਰਸ ਨੂੰ ਦੁਫਾੜ ਕਰਨ ਦੇ ਇਲਜ਼ਾਮ ਲਗਾ ਦਿੱਤੇ ਨੇ।
ਜੀ ਹੈ ਨਾ, ਹਰ ਇੱਕ ਧਰਨੇ 'ਚ ਮੇਰੇ ਮੋਹਤਬਰ ਸਰਪੰਚ, ਮੈਂਬਰ, ਐਮ ਸੀ ਸਾਰੇ ਪਹੁੰਚਦੇ ਆ ਜੀ, ਵੱਡੀ ਤਾਦਾਦ 'ਚ ਲੈ ਕੇ ਪਹੁੰਚਦੇ। ਜੇ ਅੱਜ ਸੱਤ ਤਰੀਕ ਵਾਲੀ ਰੈਲੀ ਦਾ ਸਾਨੂੰ ਉਹ ਦੱਸਦੇ ਹਾਈ ਕਮਾਂਡ ਵੱਲੋਂ ਕੋਈ ਸਾਨੂੰ ਮੈਸੇਜ ਲੱਗਦਾ ਤਾਂ ਅਸੀਂ ਵੀ ਉਹਨਾਂ ਦਾ welcome ਕਰਦੇ ਸਿੱਧੂ ਸਾਹਿਬ ਦਾ ਜਾ ਕੇ। ਸਾਨੂੰ ਅੱਖੋਂ ਪਰੋਖੇ ਉਹਨਾਂ ਨੇ ਇਹ ਆਪਦੀ ਰੈਲੀ ਰੱਖੀ ਗਈ ਹੈ ਜੀ। ਉਹ ਕਹਿੰਦੇ ਆ ਕਿ ਮੈਂ ਕਾਂਗਰਸ ਜੋੜ ਰੈਲੀ ਰੱਖਦਾ, ਨਹੀਂ, ਉਹਨਾਂ ਨੇ ਕਾਂਗਰਸ ਤੋੜ ਰੈਲੀ ਰੱਖੀ ਹੋਈ ਹੈ ਇਹ।
ਯਾਨੀ ਕਿ ਤੁਸੀਂ ਹੁਣ ਬਾਈਕਾਟ ਕਰਨੇ ਵੀ ਜਿਹੜਾ ਕੱਲ੍ਹ ਦੀ ਰੈਲੀ ਦਾ?
ਬਿਲਕੁਲ ਜੀ, ਬਿਲਕੁਲ।
ਨਹੀਂ ਜੀ, ਉਹ ਕਹਿੰਦੇ ਨੇ ਕਿ ਅਸੀਂ ਕਾਂਗਰਸ ਦੀ ਇਹ ਰੈਲੀ ਨਹੀਂ ਗੀ, ਇਹ ਧੰਨਵਾਦ ਰੈਲੀ ਹੈ ਕਿ ਜਿਹੜੀ ਪੰਜ ਸੌ ਸਾਲਾਂ ਦੇ ਉੱਤੇ ਅਮ, ਆਪਣਾ ਕਰਤਾਰਪੁਰ ਵਾਲਾ ਲਾਂਘਾ ਖੁਲ੍ਹਾਇਆ ਸੀਗਾ ਜਿਹੜਾ, ਉਸ ਨੂੰ ਲੈ ਕੇ ਲੋਕਾਂ ਵੱਲੋਂ ਇਹ ਧੰਨਵਾਦ ਕੀਤਾ ਗਿਆ ਸਿੱਧੂ ਦਾ ਤੇ ਉਹ ਜਿਸ ਕਰਕੇ ਇਹ ਰੈਲੀ ਰੱਖੀ ਗਈ ਹੈ।
ਕਰਤਾਰ ਵੀਰ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੀ ਹਾਂ ਸਿੱਧੂ ਸਾਹਿਬ ਨੂੰ ਇਹ ਚੀਜ਼, ਪੰਜ ਸਾਲ ਹੋ ਗਏ ਆਪਣੇ ਲਾਂਘਾ ਖੁਲਵਾਏ ਨੂੰ। ਉਸ ਟਾਈਮ ਸਿੱਧੂ ਸਾਹਿਬ ਦੀ ਕੋਠੀ ਅਸੀਂ ਜਾਂਦੇ ਸੀ ਜੀ। ਉਸ ਤੋਂ ਬਾਅਦ ਸਾਡੇ ਹਲਕੇ 'ਚ ਦੋ ਵਾਰੀ ਰੈਲੀ ਕਰ ਚੁੱਕੇ ਹੈ ਸਿੱਧੂ ਸਾਹਿਬ, ਦੋ ਵਾਰ ਆ ਚੁੱਕੇ ਹੈ। ਤਾਂ ਫਿਰ ਉਦੋਂ ਇਹ ਇਹ ਕਿੱਥੇ ਸੀ ਵੀ ਆਪਣੇ ਪੰਜ ਸਾਲ ਬਾਅਦ ਇਹ ਚੀਜ਼ ਜ਼ਿਆਦਾ ਹੀ ਹੈ। ਅਸੀਂ ਵੀ ਸਾਡੇ
ਨਹੀਂ, ਤੁਹਾਨੂੰ ਇੰਜ ਨਹੀਂ ਲੱਗਦਾ ਗਾ ਜੀ ਕਿ ਵੀ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਸਿਰ ਤੇ ਨੇ ਤੇ ਅ, ਕਾਂਗਰਸ ਦੇ ਵਿੱਚ ਜੋ ਕਾਟੋ ਕਲੇਸ਼ ਚੱਲ ਰਿਹਾ ਹੈ ਪਿਛਲੇ ਕੁਝ ਦਿਨਾਂ ਤੋਂ, ਖਾਸ ਕਰਕੇ ਨਵਜੋਤ ਸਿੱਧੂ ਵਰਸੇਜ ਰਾਜਾ ਵੜਿੰਗ, ਫਿਰ ਉਹਨੂੰ ਲੈ ਕੇ ਤਾਂ ਜਿਸ ਤਰ੍ਹਾਂ ਤੁਸੀਂ ਅ, ਰੋਜ਼ ਪ੍ਰੈਸ ਕਾਨਫਰੰਸਾਂ ਕਰ ਰਹੇ ਹੋ, ਅ, ਕਾਂਗਰਸ ਤਾਂ ਵੰਡੀ ਗਈ, ਫਿਰ ਵਰਕਰ ਕੀ ਕਰੂਗਾ?
ਹਾਂਜੀ ਹਾਂਜੀ। ਹਾਂਜੀ,
ਤੁਸੀਂ ਲੀਡਰ ਲੋਕ ਕੀ ਕਰੋ?
ਬਿਲਕੁਲ ਜੀ, ਅਸੀਂ ਤਾਂ ਅਸ- ਸਾਡੀ ਤਾਂ ਜੀ ਹੱਥ ਜੋੜ ਕੇ ਬੇਨਤੀ ਆ ਹਾਈ ਕਮਾਂਡ ਅੱਗੇ ਵੀ ਇਹ ਸੋਲਵ ਜਿਹੜਾ ਕੋਈ ਮਸਲਾ ਚੱਲ ਰਿਹਾ ਇਹਨੂੰ ਸੋਲਵ ਜਲਦੀ ਕਰਨ ਜੀ। ਵਰਕਰ ਤਾਂ ਇੱਕ ਹੈ, ਲੀਡਰਾਂ ਨੂੰ ਇੱਕ ਹੋਣ ਦੀ ਲੋੜ ਹੈ।
ਨਹੀਂ, ਵਰਕਰ ਨੂੰ ਤਾਂ ਵਰਤਿਆ ਜਾ ਰਿਹਾ ਜੀ ਲੀਡਰਾਂ ਵੱਲੋਂ।
ਤੁਹਾਨੂੰ ਲੱਗਦਾ ਹੈ ਤੁਹਾਡੇ ਇਸ ਬਿਆਨ ਤੋਂ ਬਾਅਦ ਤੁਹਾਡੀਆਂ ਜਿਹੜਾ ਨੁਕਸਾਨ ਪਾਰਟੀ ਦਾ ਵੀ ਹੋਏਗਾ ਇਸ ਬਿਆਨ ਤੋਂ ਬਾਅਦ ਤੇ ਹੋਰ ਅ, ਲੋਕਾਂ ਦਾ ਵੀ?
ਨਹੀਂ, ਅਸੀਂ ਤਾਂ ਜੀ ਅਪੀਲ ਹੀ ਕਰਦੇ ਹਾਂ, ਸਿੱਧੂ ਸਾਹਿਬ ਨੂੰ ਵੀ ਅਪੀਲ ਹੀ ਕਰਦੇ ਹਾਂ, ਉਹ ਸਾਡੇ ਬੜੇ ਸੀਨੀਅਰ ਲੀਡਰ ਹੈ ਜੀ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ।
ਦਰਅਸਲ ਮਾਮਲਾ ਪਿਛਲੇ ਦਿਨੀ ਖੜਾ ਹੋਇਆ ਸੀ, ਜਦੋਂ ਬਠਿੰਡਾ ਦਿਹਾਤੀ ਕਾਂਗਰਸ ਦੇ ਦੂਜੇ ਧੜੇ ਨੇ ਸਿੱਧੂ ਦੀ ਰੈਲੀ ਦੇ ਹੱਕ 'ਚ ਇੱਕ ਚਿੱਠੀ ਹਾਈਕਮਾਂਡ ਨੂੰ ਭੇਜੀ ਸੀ, ਜਿਸ 'ਚ ਇਲਾਕੇ ਦੇ ਕਰੀਬ ਦਸ ਸਰਪੰਚਾਂ ਅਤੇ ਚਾਰ ਐਮਸੀ ਵੱਲੋਂ ਮੋਹਰਾਂ ਸਣੇ ਦਸਤਖਤ ਕੀਤੇ ਗਏ ਸੀ, ਜਿਸ 'ਚ ਕਾਂਗਰਸੀ ਧੜੇ ਨੇ ਬਠਿੰਡਾ ਤੋਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਖੁਸ਼ਬਾਜ਼ ਸਿੰਘ ਜਟਾਣਾ ਤੇ ਕਾਂਗਰਸ ਨੂੰ ਪਾੜਨ ਦੇ ਇਲਜ਼ਾਮ ਲਾਉਂਦਿਆਂ ਉਹਨਾਂ ਨੂੰ ਪਾਰਟੀ 'ਚੋਂ ਬਾਹਰ ਕੱਢਣ ਦੀ ਮੰਗ ਕੀਤੀ ਸੀ।
ਜਦਕਿ ਹੁਣ ਸਿੱਧੂ ਦੇ ਐਂਟੀ ਧੜੇ ਦਾ ਇਲਜ਼ਾਮ ਹੈ ਕਿ ਮੋਹਰਾਂ ਲਾਉਣ ਵਾਲੇ ਐਮਸੀ ਕਾਂਗਰਸ ਦੇ ਹੈ ਹੀ ਨਹੀਂ ਸੀ, ਉਹ ਪਹਿਲਾਂ ਹੀ ਆਮ ਆਦਮੀ ਪਾਰਟੀ 'ਚ ਜਾ ਚੁੱਕੇ ਨੇ।
ਵੀਹ ਦਿਨ ਪਹਿਲਾਂ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਗਏ ਜੀ, ਆਲਰੇਡੀ ਉਹ ਜੁਆਇਨ ਕਰੇ ਹੋਏ ਆ। ਲਖਵਿੰਦਰ ਸਿੰਘ, ਦਲਵੀਰ ਸਿੰਘ, ਗੁਰਜੰਟ ਸਿੰਘ ਤੇ ਸੁਖਮੰਦਰ ਸਿੰਘ। ਇੱਥੇ ਤੁਹਾਨੂੰ ਮੈਂ ਹੋਰ ਦੱਸਣਾ ਚਾਹੁੰਦਾ ਵੀ ਇਹਦੇ ਤੇ ਸਾਈਨ ਕਰੇ ਹੋਏ ਆ ਸੁਖਮੰਦਰ ਸਿੰਘ ਨੇ, ਐਮ ਸੀ ਲਿਖ ਕੇ ਨਗਰ ਪੰਚਾਇਤ
ਐਮਸੀ ਦੀ ਵਾਈਫ ਨੇ।
ਉਹਨਾਂ ਦੇ, ਐਮ ਸੀ ਉਹਨਾਂ ਦੇ ਵਾਈਫ ਹੈ। ਵੀ ਯਾਨੀ ਕਿ ਅਸੀਂ ਤਾਂ ਇਹ ਵੀ ਸ਼ੰਕਾ ਇਹਦੇ ਤੇ ਜਤਾਉਂਦੇ ਆ ਜੀ ਵੀ ਇਹ ਚੀਜ਼ਾਂ, ਇਹ ਸਾਰਾ ਕੁਛ ਹੀ ਜਿਹੜੀ ਚਿੱਠੀ ਲਿਖ ਕੇ ਭੇਜੀ ਹੈ, ਇਹਦੇ 'ਚ ਤਾਂ ਕੋਈ ਮੰਨ ਲਓ ਸਾਡੇ ਪੰਜ ਦਸ ਸਰਪੰਚ ਭਰਾ ਹੋ ਸਕਦੇ ਆ, ਕੋਈ ਸਾਡੇ ਤੋਂ ਨਾਰਾਜ਼ ਹੋਣ ਜਾਂ ਪ੍ਰਧਾਨ ਜੀ ਤੋਂ ਨਾਰਾਜ਼ ਹੋਣ, ਪਾਰਟੀ 'ਚ ਨਾਰਾਜ਼ਗੀਆਂ ਤਾਂ ਚੱਲਦੀਆਂ ਹੀ ਰਹਿੰਦੀਆਂ, ਪਰ ਇਹ ਇਹ ਜਿਹੜੇ ਤਰੀਕੇ ਨਾਲ ਇੱਕ ਪਿੰਡ ਦੇ ਵਿੱਚੋਂ ਚਾਰ ਚਾਰ ਬੰਦਿਆਂ ਦੇ ਐਵੇਂ ਸਾਈਨ ਹੋ ਜਾਣ ਜਿਹੜੇ ਕਿ ਆਮ ਆਦਮੀ ਪਾਰਟੀ ਜੁਆਇਨ ਕਰੀਏ, ਇੱਥੋਂ ਤਾਂ ਇਹ ਹੈ, ਸਾਨੂੰ ਤਾਂ ਇਹ ਲੱਗਣ ਲੱਗਿਆ ਵੀ ਸਿੱਧੂ ਸਾਹਿਬ ਨੂੰ ਵੀ ਆਮ ਆਦਮੀ ਪਾਰਟੀ ਦੀ ਰੈਲੀ ਹੈ ਕਿ ਵੀ ਕਾਂਗਰਸ ਦੀ ਰੈਲੀ ਹੈ, ਸਾਨੂੰ ਦੱਸਣ ਤਾਂ ਸਹੀ। ਦੂਜੀ ਗੱਲ, ਕੋਟ ਸ਼ਮੀਰ ਦੇ ਵਿੱਚ ਅਸੀਂ ਪਰ ਮੰਨ ਲਓ ਮਦਰ ਮੇਰੇ ਪ੍ਰੈਜ਼ੀਡੈਂਟ ਹੈ, ਇੱਕ ਕੋਟ ਸ਼ਮੀਰ ਦਾ ਕੌਂਸਲਰ ਪਹੁੰਚਣਾ ਉੱਥੇ, ਚਾਨਣ ਸਿੰਘ, ਹਾਂ ਇੱਕੋ ਹੀ ਕੌਂਸਲਰ ਪਹੁੰਚਣਾ, ਬਾਰਾਂ ਕੌਂਸਲਰ ਤਾਂ ਉੱਥੇ ਜਾ ਹੀ ਨਹੀਂ ਰਹੇ।
ਚਾਨਣ ਦੇ
ਕਾਂਗਰਸ ਦੇ ਅਸੀਂ ਦਸ ਕੌ ਇਗਨੋਰ ਹੀ ਇਗਨੋਰ ਹੀ ਹੋ ਗਿਆ ਜੀ।
ਤੁਹਾਨੂੰ ਤੁਹਾਨੂੰ ਤਾਂ ਇਗਨੋਰ ਕਰਕੇ ਹੀ ਰੈਲੀ ਹੈ ਹੋ ਰਹੀ ਹੈ।
ਜਦੋਂ ਅਸੀਂ ਪਾਰਟੀ ਦੇ ਨੁਮਾਇੰਦੇ ਹਾਂ, ਅਸੀਂ ਪਿੰਡ ਦੇ ਵਿੱਚ ਸਾਡੇ 'ਚ ਰੈਲੀ ਹੋ ਰਹੀ ਹੈ, ਸਾਨੂੰ ਕੋਈ ਮੈਸੇਜ ਨਹੀਂ ਲੱਗ ਰਿਹਾ। ਇਹ ਤਾਂ ਲਾਡੀ ਜੀ ਲਾਡੀ ਜੀ ਨੂੰ ਵੀ ਦੇਖਣਾ ਚਾਹੀਦਾ, ਜਦੋਂ ਸਾਨੂੰ ਵੋਟਾਂ ਦੀ ਲੋੜ ਹੁੰਦੀ ਸੀ ਜਾਂ ਵੋਟਾਂ ਦੇ ਅਸੀਂ ਪਿੱਛੇ ਭੱਜਣਾ ਹੁੰਦਾ ਸੀ, ਉਦੋਂ ਲਾਡੀ ਸਾਹਿਬ ਸਾਨੂੰ ਕਹਿ ਦਿੰਦੇ ਸੀ ਵੀ ਆਓ ਜੀ ਸਾਡੀ ਮਦਦ ਕਰੋ, ਸਾਨੂੰ ਸਾਰੇ ਇਕੱਠੇ ਕਰ ਕਰਕੇ ਅਸੀਂ ਪਿੰਡਾਂ 'ਚੋਂ ਲੋਕ ਲੈ ਕੇ ਜਾਂਦੇ, ਬੱਸਾਂ ਭਰ ਭਰ ਲੈ ਕੇ ਜਾਂਦੇ। ਅਤੇ ਜਦੋਂ
ਤੁਸੀਂ ਰੋਸ ਜ਼ਾਹਰ ਕਰ ਰਹੇ ਹੋ ਨਵਜੋਤ ਸਿੰਘ ਸਿੱਧੂ ਨੂੰ ਤੇ ਉਹਨਾਂ ਦੇ ਪਾ- ਜਿਹੜੇ ਸਾਥੀ ਨੇ, ਉਹਨਾਂ ਦਾ ਸਾਫ਼ ਕਹਿਤਾ ਕਿ ਇਹ ਰੈਲੀ ਜਿਹੜੀ ਹੈਗੀ ਹੈ ਕਾਂਗਰਸ ਦੀ ਹੈ ਹੀ ਨਹੀਂ।
ਅਸੀਂ ਤਾਂ ਕਹਿੰਦੇ ਹਾਂ ਜੀ ਜੇ ਕਾਂਗਰਸ ਦੀ ਰੈਲੀ ਨਹੀਂ ਤਾਂ ਸਪਸ਼ਟ ਕਰਨ ਜੀ, ਵੀ ਉਹ ਦੱਸਣ ਵੀ ਨਹੀਂ ਰੈਲੀ ਇਹ।
ਕਰਤਾ ਉਹਨਾਂ ਨੇ, ਉਹਨੇ ਕਹਿ ਦਿੱਤਾ ਗਾ ਵੀ ਇਹ ਰੈਲੀ ਜਿਹੜੀ ਹੈਗੀ ਹੈ ਧੰਨਵਾਦ ਰੈਲੀ ਹੈ, ਇਹ ਕਾਂਗਰਸ ਪਾਰਟੀ ਨਾਲ।
ਨਹੀਂ, ਧੰਨਵਾਦ ਰੈਲੀ ਦਾ ਜੀ ਦੋ ਦੋ ਸਾਲ ਪਹਿਲਾਂ ਕਰ ਲੈਂਦੇ, ਪੰਜ ਸਾਲ ਪਹਿਲਾਂ ਕਰ ਲੈਂਦੇ, ਦੋ ਵਾਰੀ ਸਿੱਧੂ ਸਾਹਿਬ ਆ ਗਏ ਇੱਥੇ, ਉਹ ਉਸ ਤੋਂ ਧੰਨਵਾਦ ਕਰ ਲੈਂਦੇ। ਫਿਰ ਲਾਡੀ ਸਾਹਿਬ ਕੋਲੇ ਸਾਡੇ ਹਲਕੇ ਦੇ ਨੁਮਾਇੰਦੇ ਆ ਸਾਰੇ, ਕਿੰਨਾ ਚਿਰ ਉਹ ਜਾਂਦੇ ਰਹੇ ਆ ਵੀ ਆਓ ਜੀ ਆਪਾਂ ਹਲਕੇ 'ਚ, ਕੋਈ ਲਾਡੀ ਸਾਹਿਬ ਸਾਨੂੰ ਦੱਸ ਦੇਣ ਵੀ ਅਸੀਂ ਕਿਸੇ ਹਲਕੇ 'ਚ ਕਿਸੇ ਪ੍ਰੋਗਰਾਮ 'ਚੋਂ ਗਏ ਹੋਏ ਆ, ਜਾਂ ਕਿਤੇ ਉਹਨਾਂ ਦੀ ਕੋਈ ਐਕਟਿਵਨੈਸ ਦਿਖਾ ਦਿਓ ਵੀ ਉਹਨਾਂ ਨੇ ਹਲਕੇ 'ਚ ਇੱਥੇ ਜਾ ਕੇ ਐਕਟਿਵ ਉਹ ਕੰਮ ਕੀਤਾ, ਜਾਂ ਕਿਸੇ ਨੂੰ ਮਿਲੇ ਵੀ ਹੈ, ਕਿਸੇ ਦੁੱਖ ਸੁੱਖ 'ਚ ਹੀ ਦੱਸ ਦੇਣ ਵੀ ਕਿਸੇ ਦੇ ਉਹ ਗਏ ਹੋਣ।
ਦੂਜੇ ਪਾਸੇ ਸਿੱਧੂ ਹਿਤੈਸ਼ੀ ਧੜੇ ਨੇ ਪੰਚਾਂ ਸਰਪੰਚਾਂ ਵੱਲੋਂ ਲਿਖਿਆ ਇੱਕ ਪੱਤਰ ਹਾਈ ਕਮਾਂਡ ਨੂੰ ਭੇਜਿਆ ਸੀ, ਜਿਸ ਵਿੱਚ ਉਹਨਾਂ ਨੇ ਖੁਸ਼ਬਾਜ਼ ਜਟਾਣਾ ਨੂੰ ਪਾਰਟੀ ਨੂੰ ਤੋੜਨ ਦੇ ਇਲਜ਼ਾਮ ਲਗਾਏ ਸੀ। ਉਹਨਾਂ ਦਾਅਵਾ ਕੀਤਾ ਹੈ ਕਿ ਕੁਝ ਗਿਣੇ ਚੁਣੇ ਲੋਕਾਂ ਨੂੰ ਛੱਡ ਕੇ ਪੂਰੀ ਕਾਂਗਰਸ ਇੱਕ ਏ ਅਤੇ ਉਹ ਹਰ ਹਾਲ 'ਚ ਰੈਲੀ ਨੂੰ ਸਫਲ ਬਣਾ ਕੇ ਰਹਿਣਗੇ।
ਕੀ ਮਾਮਲਾ ਜੀ ਉਹ ਤੇ ਕਿਹੜੀ ਕਿਸ ਤਰ੍ਹਾਂ ਦੀ ਰੈਲੀ ਹੋ ਰਹੀ ਹੈ?
ਦੇਖੋ, ਨਾਰਾਜ਼ਗੀ ਵਰਕਰਾਂ ਵੱਲੋਂ ਪ੍ਰਗਟ ਕੀਤੀ ਗਈ ਆ, ਉਹ ਵੀ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਉਹਨਾਂ ਦੇ ਵੱਲੋਂ ਜੋ ਬਿਆਨ ਦਿੱਤੇ ਗਿਆ, ਉਹ ਬਿਆਨਾਂ ਤੇ ਇਤਰਾਜ਼ ਜਤਾਇਆ ਗਿਆ, ਕਿਉਂਕਿ ਉਹ ਬੇਤੁਕੇ ਬਿਆਨ ਨੇ, ਬਿਨਾਂ ਪ੍ਰੂਫ ਤੋਂ ਬਿਆਨ ਨੇ। ਸੋ ਕਾਂਗਰਸ ਦੇ ਝੰਡੇ ਹੇਠ ਅਸੀਂ ਰੈਲੀ ਕਰ ਰਹੇ ਹਾਂ। ਹਾਂ, ਇਹ ਹੋ ਸਕਦਾ ਕਿਸੇ ਨੂੰ ਇਤਰਾਜ਼ ਹੋਵੇ, ਪਰ ਸਾਡੇ ਲੀਡਰ ਸਰਦਾਰ ਨਵਜੋਤ ਸਿੰਘ ਜੀ ਨੂੰ ਕਿਸੇ ਨਾਲ ਕੋਈ ਇਤਰਾਜ਼ ਨਹੀਂ, ਕੋਈ ਗਿਲਾ ਸ਼ਿਕਵਾ ਨਹੀਂ। ਸਾਡੇ ਲਈ ਉਹ ਬਹੁਤ ਮੁਕੱਦਸ ਇਨਸਾਨ ਨੇ, ਕਿਉਂਕਿ ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਵਾਇਆ। ਅਸੀਂ ਉਹਨਾਂ ਦਾ ਦਿਲੋਂ ਸਤਿਕਾਰ ਕਰਦੇ ਹਾਂ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ ਲੋਕ ਸਤਿਕਾਰ ਕਰਦੇ ਨੇ। ਸੋ ਅਸੀਂ ਇਸ ਰੈਲੀ ਨੂੰ ਕਾਮਯਾਬ ਕਰਨ ਵਾਸਤੇ ਹਰ ਵਰਕਰ ਲੱਗਿਆ ਹੋਇਆ ਇਸ ਨਗਰ ਦਾ, ਇਸ ਹਲਕੇ ਦਾ, ਇਸ ਜ਼ਿਲ੍ਹੇ ਦਾ।
ਤਲਵੰਡੀ ਹਲਕੇ 'ਚ ਵੀ ਲੋਕਾਂ ਦੇ ਫੋਨ ਆ ਰਹੇ ਆ ਆਉਣ ਲਈ, ਭੁੱਚੋ ਤੋਂ ਵੀ ਆ ਰਿਹਾ, ਮੌੜ ਤੋਂ ਵੀ ਆ ਰਿਹਾ, ਬਹੁਤ ਵੱਡੀ ਗਿਣਤੀ 'ਚ ਲੋਕ ਆ ਰਹੇ ਆ ਨਵਜੋਤ ਸਿੰਘ ਸਿੱਧੂ ਜੀ ਨੂੰ ਸੁਣਨ। ਕਾਂਗਰਸ ਦੇ ਝੰਡੇ ਹੇਠ ਨਵਜੋਤ ਸਿੰਘ ਸਿੱਧੂ ਜੀ ਰੈਲੀ ਕਰ ਰਹੇ ਆ, ਕਾਂਗਰਸ ਦੇ ਵਰਕਰ ਹੀ ਕਰਵਾ ਰਹੇ ਆ। ਸੋ ਇੱਥੇ ਇਸ ਤਰ੍ਹਾਂ ਦਾ ਕੋਈ ਵਾ ਨਹੀਂ। ਹਾਂ, ਸਾਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ, ਕੋਈ ਸਾਡੇ ਇਤਰਾਜ਼ ਕਰਦਾ, ਕੋਈ ਸਾਡੇ ਤੇ ਬਿਆਨ ਨਾ ਦੇਈ ਜਾਵੇ, ਉਹਦੀ ਮਾਨਸਿਕਤਾ, ਉਹਦੀ ਛੋਟੀ ਸੋਚ ਹੈ।
ਤੁਹਾਡੇ ਦਿਹਾਤੀ ਵਾਲੇ ਪ੍ਰਧਾਨ ਨੂੰ ਕੀ ਨਾਰਾਜ਼ਗੀ ਹੈ, ਜ਼ਿਲ੍ਹਾ ਪ੍ਰਧਾਨ ਨੂੰ, ਜਿਹੜਾ ਉਹ ਤੁਹਾਡੇ ਖਿਲਾਫ ਮਤਲਬ ਉਹਨੇ ਉਹ ਵੀ ਕੀਤੀ ਹੈ ਸ਼ਿਕਾਇਤ?
ਦੇਖੋ ਦੇਖੋ, ਵੈਸੇ ਤਾਂ ਉਹੀ ਦੱਸ ਸਕਦੇ, ਪਰ ਕਈ ਵਾਰ ਸਾਨੂੰ ਇਹ ਹੁੰਦਾ ਵੀ ਅਸੀਂ ਇਨਸਿਕਿਉਰ ਫੀਲ ਕਰਦੇ ਹਾਂ ਕਿ ਸਾਡੇ ਹਲਕੇ ਜਾਂ ਸਾਡੇ ਜ਼ਿਲ੍ਹੇ 'ਚ ਸਾਥੋਂ ਵੱਡੇ ਕੱਦ ਦਾ ਕੋਈ ਨੇਤਾ ਨਾ ਹੋਵੇ। ਠੀਕ ਹੈ ਜੀ। ਨਵਜੋਤ ਸਿੰਘ ਸਿੱਧੂ ਜੀ ਦਾ ਆਉਣਾ, ਲੋਕਾਂ ਦਾ ਪਿਆਰ, ਹਰਵਿੰਦਰ ਸਿੰਘ ਲਾਡੀ ਜੀ ਦੀ ਪਿਆਰ, ਸਾਡੇ ਪੰਚਾਂ ਸਰਪੰਚਾਂ ਲਈ ਲੋਕਾਂ ਦਾ ਪਿਆਰ, ਸਾਡੇ ਲੀਡਰ ਲਈ ਲੋਕਾਂ ਦਾ ਪਿਆਰ ਜੇ ਲੋਕਾਂ ਦਾ ਮਿਲ ਰਿਹਾ, ਤਾਂ ਸ਼ਾਇਦ ਕਿਤੇ ਨਾ ਕਿਤੇ ਇਨਸਿਕਿਉਰਿਟੀ ਫੀਲ ਹੁੰਦੀ ਆ ਕਿ ਸ਼ਾਇਦ ਸਾਡਾ ਕੱਦ ਬੌਣਾ ਨਾ ਹੋ ਜੇ ਇਸ ਜਗ੍ਹਾ ਤੇ। ਪਰ ਅਸੀਂ ਸਭ ਨੂੰ ਫਿਰ ਵੀ ਪ੍ਰਧਾਨ ਜੀ ਦੀ ਇੱਜ਼ਤ ਵੀ ਹੁੰਦੀ ਆ, ਪੰਜਾਬ ਪ੍ਰਧਾਨ ਦੀ, ਪੰਜਾਬ ਇੰਚਾਰਜ ਦੀ, ਬਾਜਵਾ ਸਾਹਿਬ ਦੀ, ਤੇ ਨਵਜੋਤ ਸਿੰਘ ਸਿੱਧੂ ਜੀ ਦਾ ਅਸੀਂ ਦਿਲੋਂ ਸਤਿਕਾਰ ਕਰਦੇ ਹਾਂ। ਸਾਡੇ ਲੀਡਰ ਨੇ ਸਾਡੇ ਲਈ ਲਾਂਘਾ ਖੁਲਵਾਇਆ। ਸੋ ਨਵਜੋਤ ਸਿੰਘ ਰੈ ਸਿੱਧੂ ਦੀ ਰੈਲੀ ਨੂੰ ਕਾਮਯਾਬ ਕਰਨਾ ਅਸੀਂ ਦਿਨ ਰਾਤ ਇੱਕ ਕਰਦੇ ਹਾਂ। ਵਰਕਰ ਰੈਲੀ ਕਰ ਰਹੇ ਨੇ, ਵਰਕਰ ਹੀ ਕਾਮਯਾਬ ਕਰਨੇ, ਤੇ ਕੱਲ੍ਹ ਨੂੰ ਪਾਰਟੀ ਨੂੰ ਵੋਟਾਂ ਵੀ ਵਰਕਰ ਨੇ ਪਾਉਣੀਆਂ।
ਹਾਲਾਂਕਿ ਇਹ ਰੌਲਾ ਬਠਿੰਡਾ ਦਿਹਾਤੀ ਕਾਂਗਰਸ ਦਾ ਦਿਖਾਇਆ ਜਾ ਰਿਹਾ ਹੈ, ਪਰ ਦਰਅਸਲ ਇਹ ਰੌਲਾ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵਰਸਸ ਨਵਜੋਤ ਸਿੰਘ ਸਿੱਧੂ ਮੰਨਿਆ ਜਾ ਰਿਹਾ ਹੈ। ਬਠਿੰਡਾ ਦਿਹਾਤੀ ਕਾਂਗਰਸ ਵਾਂਗੂ ਪੰਜਾਬ ਕਾਂਗਰਸ ਵੀ ਪਿਛਲੇ ਦਿਨੀ ਦੋ ਧੜਿਆਂ 'ਚ ਵੰਡੀ ਗਈ ਸੀ, ਜਦੋਂ ਸਿੱਧੂ ਨੇ ਪਿੰਡ ਮਹਿਰਾਜ 'ਚ ਰੈਲੀ ਕੀਤੀ ਸੀ, ਜਿਸ ਤੋਂ ਬਾਅਦ ਰਾਜਾ ਵੜਿੰਗ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਪਾਰਟੀ 'ਚ ਨਿੱਜੀ ਵਿਚਾਰਧਾਰਾ ਲਈ ਕੋਈ ਵੀ ਥਾਂ ਨਹੀਂ ਅਤੇ ਜਿਸ ਨੇ ਵੀ ਨਿੱਜੀ ਵਿਚਾਰਧਾਰਾ ਰੱਖਣੀ ਹੈ ਉਹ ਪਾਰਟੀ 'ਚੋਂ ਬਾਹਰ ਜਾ ਸਕਦਾ ਹੈ। ਇਸ ਨਾਲ ਹੀ ਪ੍ਰਤਾਪ ਬਾਜਵਾ ਨੇ ਵੀ ਸਿੱਧੂ ਦੀ ਵੱਖਰੀ ਰੈਲੀ ਦਾ ਵਿਰੋਧ ਕੀਤਾ ਸੀ, ਜਿਸ ਤੋਂ ਬਾਅਦ ਹੁਣ ਸਿੱਧੂ ਇੱਕ ਵਾਰ ਫਿਰ ਤੋਂ ਰੈਲੀ ਕਰਨ ਜਾ ਰਹੇ ਨੇ। ਦੇਖਦੇ ਹਾਂ ਕਿ ਇਸ ਰੈਲੀ ਤੇ ਕਾਂਗਰਸ ਦਾ ਕੀ ਰੁਖ ਰਹੇਗਾ। ਬਠਿੰਡਾ ਤੋਂ ਪ੍ਰਵਿੰਦਰਜੀਤ ਸਿੰਘ, Central Punjab TV.